ਆਹੀ ਆਪਣੇ ਈ ਰਿਸ਼ਕਾ ਦਾ ਇੱਕ ਛੋਟਾ ਜਿਹਾ ਸਟੈਂਡ ਬਣਾਇਆ ਤਾਂ ਕਿ ਬੰਦੇ 10 ਮਿੰਟ ਆਰਾਮ ਕਰ ਲੈਣ ਇੱਥੇ ਆ ਕੇ ਬੈਠ ਸਕਣ ਇਹਨੂੰ ਕੋਈ ਇਹ ਆਪਣੀ ਪ੍ਰਾਪਰਟੀ ਨਹੀਂ ਬਣਾਈ ਕੋਈ ਤਾਵਾ ਨਹੀਂ ਲਾਇਆ ਕੋਈ ਲੋਕ ਨਹੀਂ ਲਾਇਆ ਇਹ ਹੀ ਓਪਨ ਰੱਖਿਆ ਜਰੂਰੀ ਨਹੀਂ ਕਿ ਈ ਰਿਸ਼ਕਾ ਵਾਲਾ ਹੀ ਬੈਠ ਸਕਦਾ ਜਿਹੜਾ ਮਰਜ਼ੀ ਆਉਂਦਾ ਜਾਂਦਾ ਰਾਹ ਜਾਂਦਾ ਮੁਸਾਫਰ ਜਿਹੜਾ ਬੈਠ ਸਕਦਾ ਘੜੀ 10 ਮਿੰਟ ਆਰਾਮ ਕਰ ਸਕਦਾ ਸਾਡੇ ਨਾਲ ਕਮੇਟੀ ਆਲੇ ਨਾਲ ਕਿ ਧੱਕਾ ਕੀਤਾ ਰੋਡ ਤੇ ਇਹਨਾਂ ਸਮਾਨ ਲੱਗਾ ਦਾ ਉਹਨੂੰ ਇਹਨਾਂ ਨੇ ਕੁਝ ਨਹੀਂ ਕਿਹਾ ਸਾਡੀ ਬੈਕਗ੍ਰਾਉਂਡ ਲੱਗੀ ਦੀ ਆ ਬੈਕਗ੍ਰਾਉਂਡ ਦੇ ਆਣ ਕੇ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ ਤੇ ਸਾਡੇ ਹਿੰਦੂ ਧਰਮ ਦੀਆਂ ਇਹਨਾਂ ਨੇ ਵੇਖੋ ਕਿੰਨੀ ਬੇਅਦਵੀ ਕੀਤੀ ਆ ਪਰਵਾਰ ਦੀਆਂ ਸ਼ਿਵ ਪਰਵਾਰ ਦੀਆਂ ਫੋਟੋਆਂ ਹੀ ਜਿਹੜੀਆਂ ਇਹਨਾਂ ਨੇ ਪੈਦਾਂ ਦੇ ਤੇ ਛੁੱਟੀਆਂ ਦੇ ਪੈਰ ਉੱਤੇ ਲੈ ਕੇ ਚੜੇ ਨੇ ਸਾਨੂੰ ਸਾਨੂੰ ਇਨਸਾਫ ਚਾਹੀਦਾ ਭਾਈ ਬਸ ਅਹੀ ਪ੍ਰਸ਼ਾਸਨ ਲੱਗਿਆ ਹੋਈ ਮੰਗ ਕਰਨੇ ਆ ਕਾ ਸਾਡੀ ਮਤ ਦਿੱਤੀ ਜਾਏ ਵੱਧ ਤੋਂ ਵੱਧ ਸਾਡੀ ਮਤ ਕਰਨ ਤੇ ਸਾਨੂੰ ਇਨਸਾਫ ਦੇਣ ਇਹ ਜਗਾ ਕਿੱਥੀ ਆ ਇਹ ਜਗਾ ਗਵਰਨਮੈਂਟ ਹੀ ਆ ਜੀ ਜਗਾ ਕਿੱਥੇ ਨਾਲ ਦੀ ਕੀ ਹੋਇਆ ਵੈਸੇ ਜੀ ਮੈਂ ਆਟੋ ਲਿਆ ਗਿਆ ਤੂੰ ਜਾ ਰਿਹਾ ਸੀ ਤੇ ਉਹ ਕਮੇਟੀਆਂ ਨੇ ਆ ਰਹੇ ਸੀ ਇੱਥੇ ਉਹਨਾਂ ਨੂੰ ਆਪਾਂ ਕਿਹਾ ਜੀ ਕਿ ਛੱਡ ੈਂਪ ਤੋਂ ਫੈਕਟਰੀ ਦੇ ਆ ਲਾਹ ਵਿੱਚ ਨਹੀਂ ਆ ਗਈ ਉਹਨੂੰ ਰਹਿਣ ਦੋ ਤੇ ਮੈਂ ਆਪਣੇ ਬੰਦਿਆਂ ਨੂੰ ਪੁੱਛਿਆ ਕਿ ਕੀ ਗੱਲ ਚਲੋ ਰੋਕੋ ਕਹਿੰਦੇ ਕਿ ਆਰਡਰ ਆਇਆ ਉਹਨਾਂ ਨੂੰ ਮੈਂ ਉਹ ਉਸਦੀ ਨਾ ਵਧਾ ਕੇ ਲਾਈ ਦੀਆਂ ਮੈਂ ਤੇ ਮੈਂ ਹਾਂ ਜੇ ਇਹਦੇ ਪਿੱਛੇ ਆ ਦੇਖ ਲੈਣਾ ਬਠੇਰਾ ਰੁਕਿਆ ਨਹੀਂ ਰੁਕੇ ਉਹ ਉਹ ਸਦਾ ਨਹੀਂ ਕੈਂਚੀ ਫੇਰਦੀ ਆਪਾਂ ਨੂੰ ਕਿਹਾ ਕਿ ਇਹ ਸੈਰੀ ਭਾਈ ਨੇ ਇੱਥੇ ਪਾ ਕੇ ਦੇਵਾ ਕਰ ਦਿੱਤਾ ਸੈਰੀ ਆਪਾਂ ਐਮਐਲਏ ਸਾਹਿਬ ਉਹਨਾਂ ਨੇ ਕਿਹਾ ਕਿ ਮੇਰਾ ਗਾਂਧੀ ਨਾਲ ਕੈਂਪ ਮੇਰਾ ਪਰਿਵਾਰ ਆ ਉਹਨਾਂ ਨੇ ਵਾਸਤੇ ਇਹ ਸਟੈਂਡ ਬਣਾਇਆ ਕਿ ਪਾਰਕਿਸ ਦੇ ਵਿੱਚ ਕਿਸੇ ਨੂੰ ਕੋਈ ਸਵਾਰੀ ਆਂਦੀ ਆ ਉੱਥੇ ਰੁਕ ਸਕਦੀ ਆ ਕੋਈ ਆਟੋ ਉੱਥੇ ਨਾ ਹੋਵੇ ਕੋਈ ਤੇ ਸੈਰੀ ਭਾਈ ਦੇ ਲੇਮਾਂ ਕਟਨ ਦੇ ਵਿੱਚ ਹੀ ਆਪਾਂ ਸਾਰੇ ਤੇ ਇਹ ਲਈ ਜਗਵਾਟ ਨੇ ਜੇ ਉਹ ਆ ਡੇਕਰੀ ਪਾ ਧੱਕਾ ਕਿਉਂ ਹੋ ਰਿਹਾ ਹੈ ਮੈਂ ਤੁਹਾਨੂੰ ਇਹ ਹੀ ਗ੍ਰੀਪਾ ਨੇ ਪੰਪ ਪੰਸਰ ਤੇ ਇਕੱਠਾ ਕਰਕੇ ਇੱਥੇ 35 40000 ਰੁਪਏ ਲਾਇਆ ਜਿਹੜਾ ਆ ਚਾਰ ਦਿਨ ਤੋਂ ਹੋ ਰਿਹਾ ਜਿਹੜੀ ਇਹ ਵੀ ਉਹਨਾਂ ਨੇ ਕੀਤਾ ਕਮੇਟੀ ਘਾਵਾਂ ਨੇ ਬੇਦਬੀ ਕੀਤੀ ਹੈ ਬੇਦਬੀ ਕੀਤੀ ਆ ਸਾਡਾ ਆ ਸੰਕਰ ਘੁਮਾਨ ਸਾਰੇ ਇਸਟਰੀਆ ਮਾਲਕਾ ਤੇ ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ ਯਾਰ ਉੱਤੇ ਮਾਲੂ ਸਿੱਖਾਂ ਦੀ ਬਾਬੇ ਨਾਨਕ ਦੀ ਫੋਟੋ ਹੁੰਦੀ ਐ ਸਿੱਖਾਂ ਨੇ ਵੱਡ ਟੱਕ ਕਰ ਦੇਣੀ ਇੱਥੇ ਇਹ ਵੀ ਮੇਰਾ ਨਾਮ ਅਨਜੀਤ ਸਿੰਘ ਜੀ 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 ਕੀ ਹੋਇਆ ਕਿ ਕਿਉਂ ਇਹ ਧਾਰਮਿਕ ਜਿਹੜੀਆਂ ਫੋਟੋਆਂ ਨੇ ਉਹਨਾਂ ਦੀ ਬੇਦਬੀ ਕੀਤੀ ਨਹੀਂ ਬੇਦਬੀ ਤੇ ਨਹੀਂ ਕੀਤੀ ਸਾਰ ਅੱਗੇ ਵੀ ਕਈ ਕਾਫੀ ਹਰ ਉਹਨਾਂ ਨੂੰ ਆਖਿਆ ਹੈ ਕਿ ਆਪਣਾ ਜਿਹੜਾ ਸਟੈਂਡ ਤੇ ਉਹ ਮੰਦਰ ਸ਼ਨੀ ਮੰਦਰ ਲੋਕ ਆਇਆ ਹੈ ਇਹਨਾਂ ਪਛਾਣ ਨਹੀਂ ਹਟਾਇਆ ਇਹ ਨਜਾਇਜ਼ ਕਬਜ਼ੇ ਹਟਾਉਣਾ ਬਿਲਕੁਲ ਠੀਕ ਹੈ ਲੈ ਹਟਾਉਣੇ ਚਾਹੀਦੇ ਆ ਪਰ ਉਹ ਤੇ ਧਾਰਮਿਕ ਚਿੰਨ੍ਹ ਦੇ ਝੰਡੇ ਧਾਰਮਿਕ ਫੋਟੋਆਂ ਉਹ ਪੈਰਾਂ 'ਚ ਰੋਲ ਕੇ ਆਏ ਹੋ ਤੁਸੀਂ ਕਿੰਨਾ ਕੁ ਜਾਇਜ਼ ਉਹ ਨਹੀਂ ਮੁੰਡਿਆਂ ਨੇ ਹੱਲ ਕੀਤਾ ਹੁਣ ਇਹ ਵੀ ਅੱਗੇ ਪਿੱਛੇ ਸਾਰਿਆਂ ਨੂੰ ਸਮਝਾਉਂਦੇ ਆ ਕਿ ਚਲੋ ਜੋ ਵੀ ਕਰਨਾ ਵਾ ਹੌਸਲੇ ਨਾਲ ਕੰਮ ਕਰਨਾ ਵਾ ਮਤਲਬ ਗਲਤ ਨਹੀਂ ਕੀਤਾ ਕੰਮ ਕਰਨਾ ਧਰਮ ਵਿੱਚ ਕੋਈ ਨਿਸ਼ਾਨ ਨਹੀਂ ਕਰਨਾ ਸਾਰੇ ਧਰਮ ਜਿਹੜੇ ਇੱਕੋ ਬਰਬਰੀ ਹੈ ਭਾਵੇਂ ਸਿੱਖ ਹੋਵੇ ਭਾਵੇਂ ਮੁਸਲਮਾਨ ਭਾਵੇਂ ਹਿੰਦੂ ਹੋਵੇ ਭਾਵੇਂ ਕੋਈ ਇਹ ਧਾਰਮਿਕ ਭਾਵਨਾ ਮੂਠੇਸ ਪਾਈ ਗਏ ਚਲੋ ਜੇ ਬੁਨਿਆਦ ਕੋ ਗਲਤੀ ਹੋ ਗਈ ਤਾਂ ਅਗੋਂ ਇਹੋ ਜਿਹਾ ਨਹੀਂ ਕੰਮ ਹੋਊਗਾ ਹੋ ਰੇ ਹੋ ਹੀ ਹੋ ਸਕਦਾ ਹੋਰ ਵੀ ਹੋ ਸਕਦਾ ਜੀ ਕੀ ਨਾਮ ਹੈ ਜੀ ਬਲਬੀਰ ਸਿੰਘ ਕੀ ਕੀਤਾ ਜੀ ਅੱਜ ਬਲ ਇਥੋਂ ਗਾਂਧੀ ਚੌਂਕ ਤੋਂ ਲੈ ਕੇ ਤੇ ਫਾਟਕ ਤੱਕ ਜਿਹੜੇ ਅੱਗੇ ਲੋਕਾਂ ਨੇ ਵਿਧਾਵਾ ਵਿਧਾਏ ਜਾਂ ਰੇੜੀਆਂ ਖਿਡਾਰੀਆਂ ਉਹਨਾਂ ਨੂੰ ਪੁੱਛੀ ਗਏ। ਇੱਕ ਕੈਂਪ ਦੇ ਵਿੱਚ ਤੁਸੀਂ ਸ਼ੈੱਡ ਢਾ ਕੇ ਆਏ ਹੋ। ਉਹਦਾ ਵੀ ਮਸਲਾ ਹੈ। ਉਹ ਰੋਡ ਦੇ ਵਿੱਚ ਸੀਗਾ। ਵੈਸੇ ਤਾਂ ਰੋਡ ਤੋਂ ਬਿਲਕੁਲ ਸਾਈਡ ਤੇ ਹੈ। ਨਹੀਂ ਦੂਸਰੀ ਜਿਹੜੀ ਉਧਰੋਂ ਸਕੂਲ ਵੱਲੋਂ ਰੋਡ ਆਉਂਦੀ ਆ ਉਹਦੇ ਬਿਲਕੁਲ ਵਿੱਚ। ਤੁਹਾਨੂੰ ਪਤਾ ਕਿ ਉੱਥੇ ਧਾਰਮਿਕ ਫੋਟੋਆਂ ਤੁਸੀਂ ਪੈਰਾਂ ਚ ਰੋਲ ਕੇ ਆ ਰੇਸ ਦਾ ਵਿਵਾਦ ਖੜਾ ਹੋ ਗਿਆ। ਪਰ ਔਨ ਰਿਕਾਰਡ ਹੈ ਸਾਰਾ ਕੁਝ। ਹੋ ਸਕਦਾ ਹੋਵੇਗਾ ਤੁਸੀਂ ਜਿੱਤੂ ਵੇਖਿਆ ਸੀ ਕੋਡਰ ਨਾ ਕੋਡ ਇਹਨਾਂ ਤੇ ਪਰ ਉਹ ਆਇਆ ਹੈ ਨਾਲ ਉੱਥੇ ਪ੍ਰਭੂ શ્રી ਰਾਮ ਦੀਆਂ ਫੋਟੋਆਂ ਭਗਵਾਨ ਸ਼ੰਕਰ ਪਰਿਵਾਰ ਦੀਆਂ ਫੋਟੋਆਂ ਭਗਵਾਨ ਕ੍ਰਿਸ਼ਨ ਦੀਆਂ ਫੋਟੋਆਂ ਪੈਰਾਂ ਤੇ ਰੋਲ ਰਹੀਆਂ ਤੁਸੀਂ ਮੈਂ ਤੇ ਉਦੋਂ ਉੱਥੇ ਮੈਂ ਥੋੜਾ ਅੱਗੇ ਸ ਤੁਹਾਡੇ ਨਾਲ ਆ ਜਾ ਰਿਹਾ ਕਿ ਤੁਸੀਂ ਉੱਥੇ ਮੌਜੂਦ ਸੀ ਔਰ ਬੇਅਦਬੀ ਹੋਈ ਇਹੋ ਕਹਿੰਦੇ ਕਿ ਜੇ ਅਗਰ ਸਿੱਖ ਕਮਿਊਨਿਟੀ ਦੀਆਂ ਫੋਟੋਆਂ ਹੁੰਦੀਆਂ ਇਹ ਕਤਲ ਉਹ ਗੈਰ ਹੋਂਨੀ ਸੀ ਤੇ ਅੱਜ ਹੁਣ ਕੀ ਕੀਤਾ ਜਾਏਗਾ ਮੇਰੀ ਵੀ ਨਈ ਮੈਂ ਉੱਥੇ ਨਹੀਂ ਮੈਂ ਤਾਂ ਦੂਸਰੀ ਸਾਈਡ ਤੇ ਮੈਂ ਤਾਂ ਪਾਣੀ ਪੀਣ ਗਿਆ ਸੀ ਉਹ ਉਸ ਟਾਈਮ ਤੇ ਮੈਂ ਉਸ ਟਾਈਮ ਤੇ ਕਿਹਨਾਂ ਧਾਰਮਿਕ ਫੋਟੋਸ ਬੇਅਤੀ ਕਰਨਾ ਜਾਇਜ਼ ਨਈ ਜਾਇਜ਼ ਨਹੀਂ ਕੋਈ ਸਾਰੇ ਧਰਮ ਜਿਹੜੇ ਨੇ ਉਹ ਇੱਕੋ ਜਿਹੇ ਨੇ ਸਾਰੇ ਧਰਮ ਜਿਹੜੇ ਨੇ ਸਰਕਾਰ ਜੋਗ ਨੇ ਇਹਨੂੰ ਢਾਆ ਤੇ ਦੇਖਣਾ ਤੁਹਾਡਾ ਫਰਜ਼ ਨਹੀਂ ਜਾਂ ਫੋਟੋਆਂ ਲਵਾੜੀਆਂ ਫਰਜ਼ ਨਹੀਂ ਉਹ ਤੇ ਜਿਹੜੇ ਸਾਡੇ ਬੰਦੇ ਢਾਉਣ ਲੱਗੇ ਸੀ ਉਹਨਾਂ ਨੂੰ ਵੇਖਣਾ ਜੇ ਪਹਿਲੇ ਫੋਟੋਆਂ ਨੂੰ ਸੰਭਾਲ ਲੈਣਾ ਚਾਹੀਦਾ ਸੀ ਕੀ ਕਰਬੋਏ ਕੀ ਕੀ ਜੇ ਉਹ ਦੇਖ ਲਓ ਇਹ ਤੇ ਹੁਣ ਉਹਨਾਂ ਦੀ ਗਲਤੀ ਹੋ ਗਈ ਨਾ ਫਿਰ ਇਹਨਾਂ ਨੂੰ ਵੇਖਣਾ ਚਾਹੀਦਾ ਹੈ ਜਿਨ੍ਹਾਂ ਨੇ ਫੋਟੋਆਂ ਜਿਹੜੀਆਂ ਵੇਖੀਆਂ ਨਹੀਂ ਤੁਸੀਂ ਵਾਪਕੇ ਦੇ ਅਫਸਰ ਹੋ ਤੁਸੀਂ ਤੁਹਾਡੀਆਂ ਹਦਦਾਂ ਤੇ ਉਹਨਾਂ ਨੇ ਕੀਤਾ ਹੋਇਆ ਤਾਂ ਮੁਲਾਜ਼ਮ ਨੇ ਕਿਤੇ ਕੁਝ ਕਰਨਾ ਨਹੀਂ ਤੇ ਮੌਕੇ ਦੇ ਅਫਸਰ ਮੌਕੇ ਤੇ ਵਿਕਾਸ ਜੀ ਵੀ ਗਏ ਸੀਗੇ ਉਹ ਵੀ ਤੇ ਨੀਰ ਜੀ ਵੀ ਗਏ ਸੀ ਉਹ ਵੀ ਸਾਰਾ ਸਟਾਫ ਸਾਰਾ ਸਟਾਫ ਵੀ ਸੀ ਇਹ ਤੇ ਜਿੰਨੇ ਉਹ ਟਾਇਆ ਸੀ ਉਹਨੂੰ ਵੇਖਣਾ ਚਾਹੀਦਾ ਸੀ ਪਹਿਲੋਂ ਕਿੱਦਾਂ ਟਾਇਆ ਜਿਹੜੇ ਵੀ ਸਾਡੇ ਮੁਲਾਜ਼ਮ ਹੋਣਗੇ ਕਹਿੰਦੇ ਹਨ ਉਹ ਵਿੱਚ ਤੁਸੀਂ ਸਾਰੇ ਅਫਸਰ ਉੱਥੇ ਸੀ ਮੈਂ ਉਸ ਟਾਈਮ ਥੋੜਾ ਜਿਹਾ ਅੱਗੇ ਸੀ ਇਹ ਜਾਇਜ਼ਕ ਨਹੀਂ ਤੇ ਹੈ ਤਾਂ ਨਜਾਇਜ਼ ਹੀ ਆ ਫਿਰ ਉਹ ਜੇ ਫੋਟੋਆਂ ਨੇ ਤਾਂ ਦੇਖਣੀਆਂ ਚਾਹੀਦੀਆਂ ਫੋਟੋਆਂ ਨਹੀਂ ਸੀ ਇਸ ਤਰ੍ਹਾਂ ਹੋਣਾ ਚਾਹੀਦਾ ਕਿਉਂਕਿ ਆਪਾਂ ਫੋਟੋਆਂ ਦੇ ਇਸੇ ਕਰਕੇ ਲਾਉਨੇ